ਪੰਜਾਬ ਦੀ ਸਿਆਸਤ ਦੇ ਵਿੱਚ ਦਿਨ ਪਰ ਦਿਨ ਨਵੇਂ ਮੋੜ ਆਉਂਦੇ ਲੱਗਣ ਲੱਗ ਪਏ ਐ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਵਿਕਰਮ ਮਜੀਠੀਆ ਅਕਾਲੀ ਦਲ ਰਵਨੀਤ ਬਿੱਟੂ ਅਜੇਹੇ ਦੇ ਵਿੱਚ ਇੱਕ ਅਜੇਹਾ ਮੁੱਦਾ ਜਿਹੜਾ ਕਿ ਪੰਜਾਬੀਆਂ ਦੇ ਵਿੱਚ ਪਾਣੀ ਨੂੰ ਲੈ ਕੇ ਬਹੁਤ ਦਿਲ ਦੇ ਨਾਲ ਜੁੜਿਆ ਹੋਇਆ ਆਇਆ ਹੈ ਐਸਵਾਈਐਲ ਦਾ ਮੁੱਦਾ ਇਸ ਮੁੱਦੇ ਨੂੰ ਲੈ ਕੇ ਸੁਖਪੀਰ ਸਿੰਘ ਬਾਦਲ ਦੇ ਵੱਲੋਂ ਜਿਵੇਂ ਹੀ ਟਵੀਟ ਕੀਤਾ ਗਿਆ ਤਾਂ ਇੱਕ ਸਰਕਾਰ ਤੋਂ ਮੰਤਰੀ ਬਰਿੰਦਰ ਗੋਇਲ ਦਾ ਅਜੇਹਾ ਬਿਆਨ ਸਾਹਮਣੇ ਆ ਗਿਆ ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਹੈ ਜ਼ਿਕਰ ਖਾਸ ਹੈ ਕਿ ਬਰਿੰਦਰ ਗੋਇਲ ਹੋਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਹਰਿਆਣਾ ਬੀਜੇਪੀ ਦੀ ਸਰਕਾਰ ਰਹੀ ਕਾਲੀ ਦਲ ਭਾਈ ਵਲ ਰਿਹਾ ਉਦੋਂ ਕਿਉਂ ਨਹੀਂ ਐਸਵਾਈਐਲ ਦਾ ਮੁੱਦਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੇ ਕਿਹਾ ਜਦ ਪਾਣੀ ਹੀ ਨਹੀਂ ਪੰਜਾਬ ਕੋਲ ਤਾਂ ਐਸਵਾਈਐਲ ਨਹਿਰ ਕਿਵੇਂ ਬਣ ਜਾਵੇਗੀ ਜਦੋਂ ਪਿੱਛੋਂ ਕੇਂਦਰ ਸਰਕਾਰ ਦੀ ਸ਼ੈਤ ਹੈ ਹਰਿਆਣਾ ਸਰਕਾਰ ਪੰਜਾਬ ਦਾ ਪਾਣੀ ਖੋਣਾ ਚਾਹੁੰਦੀ ਹੈ ਉਸ ਤੋਂ ਬਾਅਦ ਦੀਆਂ ਪਰ ਤਾਂ ਕੱਲੀਆਂ-ਕੱਲੀਆਂ ਖੋਲਣ ਦੀ ਇੱਥੇ ਕੋਸ਼ਿਸ਼ ਕੀਤੀ ਗਈ ਬੜੀ ਹੈਰਾਨੀ ਵੀ ਹੈ ਇਸ ਗੱਲ ਦੀ ਕਿ ਇਹ ਕਹੇ ਜੇ ਟਵੀਟ ਕੀਤੇ ਜਾ ਰਹੇ ਨੇ ਕਿ ਉਹ ਜੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਹ ਪਾਣੀ ਦੇਣ ਦੀ ਗੱਲ ਕਿੱਥੋਂ ਸ਼ੁਰੂ ਹੋਈ ਕਿਹਨੇ ਕੀਤੀ ਐ ਐਸਵਾਈਐਲ ਕਿੱਥੋਂ ਚੱਲੀ ਐ ਇਹ ਸਾਰੀ ਦੁਨੀਆ ਜਾਣਦੀ ਐ ਕਿਤੇ ਕੋਈ ਚਾਂਦੀ ਦੀ ਕਜੀ ਲੈ ਗਈ ਖੜ ਗਿਆ ਦੀ ਕਿਸੇ ਨੇ ਜ਼ਮੀਨ ਐਕਵਾਇਰ ਕਰ ਲਈ ਤੀ ਇਹ ਸਾਰਾ ਕੁਝ ਇਹਨਾਂ ਲੋਕਾਂ ਨੇ ਇਕੱਠਾ ਕੀਤਾ ਐ ਬਾਕੀ ਐਸਵਾਈਐਲ ਦਾ ਮੁੱਦਾ ਕੋਈ ਅੱਜ ਦਾ ਮੁੱਦਾ ਨਹੀਂ ਐ ਇਹ 1982 ਤੋਂ ਚੱਲਿਆ 44 ਸਾਲ ਹੋ ਗਏ ਇਹਨਾਂ ਨੂੰ 44 ਸਾਲ ਤੋਂ ਇਹ ਮੁੱਦਾ ਲਟਕ ਰਿਹਾ ਐ ਇਸ ਦੀ ਮੁੱਦੇ ਨੂੰ ਸੁਲਝਾਉਣ ਦੇ ਲਈ ਮੈਂ ਇਹ ਕਹਿ ਸਕਦਾ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਬਲਕਿ ਮੁੱਦਾ ਅਲਝਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਹੁਣ ਪਿੱਛੇ ਤਿੰਨੇ ਜਗ੍ਹਾ ਪੰਜਾਬ ਦੇ ਵਿੱਚ ਵੀ ਹਰਿਆਣਾ ਦੇ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਬੀਜੇਪੀ ਦੀ ਸਰਕਾਰ ਰਹੀ ਹੈ ਅਕਾਲੀ ਦਲ ਉਹਦੇ ਵਿੱਚ ਭਾਈ ਵਲ ਰਿਹਾ ਉਦੋਂ ਨਾ ਇਹਨਾਂ ਨੇ ਮੁੱਦਾ ਸੁਲਝਾਉਣ ਦੀ ਗੱਲ ਕੀਤੀ ਸਾਡਾ ਤਾਂ ਪਹਿਲੇ ਦਿਨ ਤੋਂ ਬੜਾ ਸਪਸ਼ਟ ਸਟੈਂਡ ਹੈ ਕਿ ਜਦੋਂ ਪਾਣੀ ਹੀ ਨਹੀਂ ਤਾਂ ਨਹਿਰ ਦਾ ਕੋਈ ਮਤਲਬ ਨਹੀਂ ਅਸੀਂ ਤਾਂ ਇਸ ਗੱਲ ਤੇ ਪਹਿਰਾ ਦਿੱਤਾ ਔਰ ਜਿਹੜੇ ਪਾਣੀ ਦੀ ਬੂੰਦ ਦੀ ਗੱਲ ਕਰਦੇ ਆ ਅਸੀਂ ਤਾਂ ਪਾਣੀਆਂ ਦੀ ਰਖਵਾਲੀ ਇਸ ਤਰ੍ਹਾਂ ਜਾ ਕੇ ਕੀਤੀ ਹੈ ਜਿਵੇਂ ਕੋਈ ਆਪਣੇ ਖੇਤ ਦੇ ਪਾਣੀ ਦੀ ਰਖਵਾਲੀ ਕਰਦਾ ਹੁਣ ਪਿੱਛੇ ਜਦੋਂ ਹਰਿਆਣੇ ਦੇ ਸਰਕਾਰ ਹੈ ਜਿਹੜੀ ਕੇਂਦਰ ਸਰਕਾਰ ਦੀ ਜ਼ੋਰ ਤੇ ਪਾਣੀ ਪੰਜਾਬ ਦਾ ਖੋਣਾ ਚਾਹੁੰਦੀ ਸੀ ਜਦ ਕੇ ਸਾਰੇ ਦੁਨੀਆ ਜਾਣਦੀ ਸੀ ਕਿ ਹਰਿਆਣਾ ਆਪਣਾ ਪਾਣੀ ਯੂਟਿਲਾਈਜ਼ ਕਰ ਚੁੱਕਿਆ ਪਰ ੱਤਕੇ ਨਾਲ ਪਾਣੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਧੀ ਤੇ ਉੱਥੇ ਪਹਿਰਾ ਕਿਹਨੇ ਦਿੱਤਾ ਉੱਥੇ ਕੌਣ ਜਾ ਕੇ ਬੈਠਿਆ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਕੇ ਬੈਠੀ ਉੱਥੇ ਕੋਈ ਆਇਆ ਸਾਡੇ ਨਾਲ ਇਹਨਾਂ ਚੋਂ ਇਹ ਐਵੇਂ ਗੱਲਾਂ ਮਾਰ ਕੇ ਜਿਉਂਦੇ ਸ਼ਹੀਦ ਬਣਨਾ ਚਾਹੁੰਦੇ ਆ ਨਾ ਸਾਡੇ ਕੋਲੇ ਪਾਣੀ ਹੈ ਨਾ ਕੋਈ ਪਾਣੀ ਅਸੀਂ ਦੇਣਾ ਕਿਉਂਕਿ ਪਾਣੀ ਹੈ ਹੀ ਨਹੀਂ 44 ਸਾਲ ਦੇ ਵਿੱਚ ਹਾਲਾਤ ਬੜੇ ਬਦਲ ਗਏ ਪਾਣੀ ਦੀ ਅਸੈਸਮੈਂਟ ਹੋਣੀ ਚਾਹੀਦੀ ਹੈ ਪਾਣੀ ਦੀ ਅਸੈਸਮੈਂਟ ਜੀ ਪਾਣੀ ਤੇ ਪਹਿਨੀ ਕੱਢ ਗਿਆ ਸੋ ਇਸ ਕਰਕੇ ਇਹ ਗੱਲਾਂ ਕੋਈ ਮਾਇਨੇ ਨਹੀਂ ਰੱਖਦੀਆਂ ਐਸਬੀਐਲ ਦਾ ਮੁੱਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੜਾ ਸਪਸ਼ਟ ਕਿਹਾ ਕਿ ਐਸਬੀਐਲ ਨਹੀਂ ਹੁਣ ਵਾਈਐਸਐਲ ਜਮਨਾ ਦੇ ਵਿੱਚ ਸਾਡੇ ਪਾਣੀ ਦਾ ਹਿੱਸਾ ਦੀ ਉਹਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ ਜਮਨਾ ਦੇ ਨਾਲ ਜੋ ਸਮਝੌਤਾ ਸੀ ਉਹ ਪੰਜਾਬ ਦਾ ਸੀ 1966 ਦੇ ਵਿੱਚ ਹਰਿਆਣਾ ਬਣ ਗਿਆ ਪੰਜਾਬ ਦਾ ਪਾਣੀ ਘਟਦਾ ਉਹ ਚੋ ਸੋ ਇਸ ਕਰਕੇ ਇਹ ਲੋਕ ਮਤਲਬ ਲੋਕਾਂ ਨੂੰ ਗਮਰਾਹ ਕਰਦੇ ਆ ਗੱਲਾਂ ਨੇ ਹੋਰ ਕੋਈ ਮਾਮਲਾ ਨਹੀਂ ਹੈ ਅਸੀਂ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਹੈਗੇ ਆ ਲੋਕਾਂ ਨੇ ਸਾਨੂੰ ਇਹ ਫਤਵਾ ਦਿੱਤਾ ਹੈ ਅਸੀਂ ਪੈਰ ਵੀ ਕਰ ਰਹੇ ਆ ਤੇ ਬਾਕੀ ਜਿਹੜੀ ਗੱਲ ਕੱਲ ਦੀ ਹੋਈ ਹੈ ਹੁਣ ਕੱਲ ਕਿਸ ਗੱਲ ਨੂੰ ਕਹਿੰਦੇ ਨੇ ਜੀ ਇਹ ਵੀ ਅਸੀਂ ਇੱਥੇ ਪਾਣੀ ਦੇਣ ਦੀ ਗੱਲ ਕੀਤੀ ਹੈ ਰਾਵੀ ਵਿਆਸ ਟ੍ਰਿਬਿਊਨਲ ਆਇਆ ਹੈ ਰਾਵੀ ਵਿਆਸ ਟ੍ਰਿਬਿਊਨਲ ਹਰਿਆਣਾ ਵਾਲਿਆਂ ਨੇ ਕਿਹਾ ਕਿ ਉੱਥੇ ਪੰਜਾਬ ਦੇ ਵਿੱਚ ਚੱਲਣਾ ਹੁਣ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਆਉਣ ਤੋਂ ਰੋਕ ਸਕਦੇ ਆਂ ਸੀ ਉਹ ਆ ਗਏ ਉੱਥੇ ਤੇ ਜੇ ਸਾਡੇ ਅਧਿਕਾਰੀ ਉੱਥੇ ਗਏ ਨੇ ਸਾਡੇ ਅਧਿਕਾਰੀਆਂ ਤੇ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਨੇ ਤਰਾਜ ਕੀਤਾ ਵੀ ਰਾਵੀ ਵਿਆਸ ਟ੍ਰਿਬਿਊਨਲ ਨੂੰ ਲੈ ਕੇ ਅਸੀਂ ਆਏ ਆ ਤੇ ਤੁਸੀਂ ਕਿਉਂ ਆਏ ਹੋ ਤਰਾਜ ਉਹ ਕਰਦੇ ਨੇ ਤੇ ਇਧਰ ਸਾਡੇ ਵਾਲੀ ਤਰਾਜ ਕਰੀ ਜਾਂਦੇ ਨੇ ਸੋ ਉੱਥੇ ਗਏ ਆ ਉੱਥੇ ਕੋਈ ਕਿਸਾਨ ਯੂਨੀਅਨ ਦੇ ਲੋਕ ਪਤਾ ਨਹੀਂ ਕੌਣ ਸੀ ਵਿਰੋਧੀ ਇਕੱਠੇ ਹੋ ਗਏ ਪਰ ਸਾਡੀ ਅਪਰੋਚ ਪੋਜੀਟਿਵ ਹੈ ਸਾਨੇ ਮੰਨੇ ਆ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਸੀ ਇਕੱਠੇ ਹੋਣ ਦਾ ਸੀ ਇਕੱਠੇ ਹੋ ਕੇ ਮੀਟਿੰਗ ਵੀ ਕੀਤੀ ਹੈ ਹੁਣ ਉਸ ਮੀਟਿੰਗ ਨੂੰ ਕਹੀ ਜਾਂਦੇ ਨੇ ਮੀਟਿੰਗ ਕਿਉਂ ਕੀਤੀ ਅਸੀਂ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਮੀਟਿੰਗ ਕੀਤੀ ਆ ਜਿਹੜੀ ਪਿੱਛੇ ਆ ਪਾਕਿਸਤਾਨ ਦਿਨ ਪਹਿਲਾਂ ਹੋਈ ਹੈ ਉਹ ਚ ਹਰਿਆਣਾ ਦੇ ਮੁੱਖ ਮੰਤਰੀ ਦੀ ਪੰਜਾਬ ਦੇ ਮੁੱਖ ਮੰਤਰੀ ਦੀ ਦੋਨੇ ਅਸੀਂ ਇਰੀਗੇਸ਼ਨ ਮਿਨਿਸਟਰ ਮੈਂ ਤੇ ਹਰਿਆਣਾ ਦੇ ਸੀਗੇ ਉੱਤੇ ਸੋ ਅਸੀਂ ਆਪਦੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਜਾਣਦੇ ਆ ਪੰਜਾਬ ਦੇ ਪਾਣੀਆਂ ਦੀ ਰਾਖੀ ਕਰ ਰਹੇ ਆ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਹੈ ਨਹੀਂ ਪਾਣੀ ਸਾਡੇ ਕੋਲੇ ਹੈ ਨਹੀਂ ਇਸ ਲਈ ਕੋਈ ਪਾਣੀ ਜਾਂਦਾ ਕੁਝ ਮਤਲਬ ਨਹੀਂ ਹੈ ਬਾਕੀ ਇਹ ਮੈਂ ਕਹਿੰਦਾ ਰਾਜਨੀਤਿਕ ਗੱਲਾਂ ਨਹੀਂ ਨਹੀਂ ਹੋਣੇ ਚਾਹੀਦੀਆਂ ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਹੈ ਇਹ ਸੋ ਇਹ ਟੋਟਲੀ ਗੱਲ ਇਹਨਾਂ ਦੀ ਗਲਤ ਹੈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ ਹਕੀਕਤ ਟੀਵੀ ਪੰਜਾਬੀ